ਲਓ ਜੀ, ਅੱਜ ਠੰਡੇ ਠੰਡੇ ਮੌਸਮ 'ਚ ਪਨੀਰ ਵਾਲੇ ਬ੍ਰੈਡ। ਬ੍ਰੈਡ ਮਿੱਤਰ ਕਹਿੰਦਾ ਆਪਣੇ ਸਿੰਪਲ ਵੀ ਹੈਗੇ, ਕਹਿੰਦਾ ਭਾਈ ਵੀ ਪਨੀਰ ਵਾਲੇ ਵੀ ਹੈਗੇ ਆ। ਮੈਂ ਕਿਹਾ ਯਾਰ ਤੂੰ ਪਨੀਰ ਵਾਲੇ ਹੀ ਲਾ। ਸਿੰਪਲ ਹੈਗਾ ਇਹ 15 ਦਾ, ਪਨੀਰ ਵਾਲਾ ਹੈਗਾ 25 ਦਾ। ਪਨੀਰ ਵਾਲੇ ਖਿਲਾਈਏ ਅੱਜ, ਉੱਪਰ ਤੇ ਮੀਂਹ ਪੈਂਦਾ, ਠੰਡਾ ਮੌਸਮ ਹੈ। ਤੇ ਰੋਪੜ ਆਏ ਵੇ ਤੇ ਮੈਂ ਕਿਹਾ ਚੱਲੇ ਚੱਲਦੇ ਘਰਦਿਆਂ ਜੋਗਾ ਕੁਛ ਹਨਾ। ਆਪਣੀ ਫਿਰ ਦੁਕਾਨ ਇੱਕੇ ਹੁੰਦੀ, ਤੁਹਾਨੂੰ ਪਤਾ, ਖਾਲਸਾ ਸਵੀਟਸ ਬ੍ਰੈਡ ਬਰੁੱਡ। ਉੱਧਰ ਆਪਣੇ ਲੱਕੀ ਬਾਈ ਹੈਗਾ ਏ ਝੱਲੀਆਂ। ਇੱਧਰ ਨੂੰ ਜੇ ਰੋਪੜ ਆਈਏ, ਰੋਪੜ ਆਪਣੇ ਖਾਲਸਾ ਸਵੀਟਸ ਵਾਲੇ ਹੈਗੇ ਆ। ਯਾਨੀ ਵਧੀਆ ਇਹਨਾਂ ਕੋਲ ਸਫਾਈ ਆ, ਐਨ ਇੱਕ ਨੰਬਰ ਹੈ ਨਾ। ਤੇ ਇਹਨਾਂ ਤੇ ਲੈ ਜੀ ਦੀ ਆ ਚੀਜ਼, ਆਰਡਰ ਬਹੁਤ ਜਾਂਦਾ ਇਹਨਾਂ ਦਾ ਬਾਬੇ ਦੀ ਕਿਰਪਾ ਨਾਲ। ਆ ਦੇਖ ਲਓ ਤੁਸੀਂ, ਸਮੋਸੇ ਹੀ ਸਮੋਸੇ ਆ ਸਾਰੇ ਲਿਫਾਫਿਆਂ 'ਚ, ਆਰਡਰ ਲੈਣੇ ਵਾਲੇ ਵਾਧੂ ਆ। ਤੇ ਲਓ ਜੀ, ਬ੍ਰੈਡ ਆਪਣੇ ਹੋ ਰਹੇ ਆ। ਟਿੱਕੀਆਂ, ਭੱਲੇ, ਜੋ ਮਰਜ਼ੀ ਛਕੋ ਇਹਨਾਂ ਕੋਲ। ਅੰਦਰ ਕੇਕ ਕੂਕ ਵੀ ਆ, ਸਾਰਾ ਹੀ ਸਮਾਨ ਹੈ ਇਹਨਾਂ ਕੋਲ, ਜੋ ਮਰਜ਼ੀ। ਵੀ ਕਿੰਨਿਆਂ ਦੇ ਪੈਸੇ ਦਿੱਤੇ ਅੰਦਰ, ਹਨਾ? ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਆ। ਦੇਖੀ, ਦੇਖੀ ਧਿਆਨ ਨਾਲ। ਲਓ ਜੀ, ਬ੍ਰੈਡ ਆਪਣੇ ਹੋ ਗਏ ਕੱਚੇ, ਬਾਈ ਨੇ ਕੱਢੇ ਹੋਏ ਤੇ ਪਹਿਲਾਂ, ਤੇ ਪੱਕੇ ਹੋ ਗਏ ਹੁਣ ਇਹ। ਸੱਤ ਕਰਾ ਲਏ ਆਪਾਂ, ਬਹੁਤਾ ਤਲਿਆ ਵਾ ਵੀ ਖਰਾਬ ਕਰਦਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਜ਼ਿਆਦਾ ਪਾੜ ਲਿਆ ਪੈਕਟ ਮੂਹਰੇ ਦੇ ਤਾਂ। ਨਾ, ਨਾ, ਬਹੁਤ ਆ। ਹਾਂ, ਇਦਾਂ ਪਾ ਹੱਥ ਨਾਲ।
ਫੇਮਸ कर दिया है।
ਹੈਂ?
भाई, इसको फेमस कर देना, ये बहुत वीडियो है।
ਫੇਮਸ ਕਰ ਦਈਏ?
हाँ, इसको।
ਕੋਈ ਨਾ, ਹੋ ਗਿਆ ਫੇਮਸ ਬਸ। ਲਓ ਜੀ, ਹੋ ਗਏ ਆਪਣੇ ਬ੍ਰੈਡ। ਸੌਸ ਪਾ ਦੀ ਯਾਰ।
हैं? ਸਮੋਸਾ ਪੈਕ ਕਰੋ।
ਲਓ ਭਾਈ, ਆ ਸਾਰੇ ਸਮੋਸੇ ਆਰਡਰ ਪਰੇ ਜਾਣੇ ਆ। ਕੁਛ ਉਹ ਕਰਾ ਲਏ ਬਾਈ ਨੇ।
ਟਾਈਮ ਲੱਗੇਗਾ।
ਮੀਂਹ ਅੱਜ ਬਹੁਤ ਸਵੇਰ ਦਾ ਹੀ ਪੈ ਰਿਹਾ ਜੀ ਮੀਂਹ, ਮੀਂਹ ਨਹੀਂ ਹਟ ਰਿਹਾ ਇੱਕ ਵੀ ਮਿੰਟ। ਤੇ ਮੈਂ ਤਾਂ ਕੋਈ ਕੰਮ, ਫਿਰ ਮੈਂ ਕਿਹਾ ਚੱਲੇ ਚੱਲਦੇ ਹੁਣ ਬ੍ਰੈਡ ਵੀ। ਲਓ ਜੀ, ਬ੍ਰੈਡ ਆਪਣੇ ਹੋ ਗਏ ਤੇ ਹੁਣ ਚੱਲੀਏ ਫਿਰ ਘਰ ਨੂੰ, ਮਿਲਦੇ ਤੁਹਾਨੂੰ ਘਰਾਂ ਜਾ ਕੇ। ਲਓ ਬਾਈ, ਮੀਂਹ ਦਾ ਦੇਖ ਸਕਦੇ ਤੁਸੀਂ, ਮੀਂਹ ਦੀ ਤਾਂ ਨਾ ਰੱਬ ਨੇ ਦੱਸਿਆ ਹੋਇਆ ਤਾ ਇਹ ਨੈੱਟ ਪਰ ਕੱਲ੍ਹ ਪਰਸੋਂ ਦਾ ਹੀ, ਤੇ 3 ਦਿਨ ਦਿਖਾਉਂਦਾ ਨੈੱਟ। ਤੇ ਹੁਣ ਆਪਾਂ ਨੇ ਬ੍ਰੈਡ ਕਰਾ ਲਏ, ਮੀਂਹ ਦੇ ਵਿੱਚ ਲੈਂਦੇ ਆ ਬ੍ਰੈਡਾਂ ਦਾ ਨਜ਼ਾਰਾ। ਕਿਹਾ ਤਾਂ ਵੈਸੇ ਮੈਨੂੰ ਕਿਸੇ ਨੇ ਹੈ ਨਹੀਂ ਲਿਆਉਣ ਨੂੰ, ਮੈਂ ਹੀ ਸੋਚਿਆ, ਮੈਂ ਕਿਹਾ ਚੱਲ ਕੁਛ ਖਾਣ ਨੂੰ ਲੈ ਜਾਂਦੇ ਆ, ਆਏ ਵੇ ਤਾਂ ਹੈਗੇ ਹੀ ਆ। ਮੀਂਹ ਤੁਸੀਂ ਦੇਖ ਸਕਦੇ ਕਿਹੜੇ ਲੋਟ ਨਾਲ ਪੈ ਰਿਹਾ ਨਾ ਪੂਰਾ।
ਇੰਨਾ ਸ਼ੁਕਰ ਮੈਂ ਗੱਡੀ ਲਿਆਇਆ ਤਾਂ, ਜਦ ਘਰ ਤੇ ਤੁਰਿਆ ਜਦ ਹੈ ਨਹੀਂ ਤਾਂ। ਉਹ ਜੀ ਮੀਂਹ ਬਾਈ ਐਂ ਵੱਜਦਾ ਸ਼ੀਸ਼ੇ ਪਰ ਜਿੱਦਾਂ ਐਹਣ ਗਿਰਦੀ ਹੁੰਦੀ ਆ। ਕਿਤੇ ਕਿਤੇ ਤਾਂ ਨਾ ਮੀਂਹ, ਆ ਦੇਖੋ, ਆ ਦੇਖੋ। ਕਿਤੇ ਕਿਤੇ ਤਾਂ ਬਹੁਤ ਜ਼ੋਰ ਨਾਲ ਵੱਜਦਾ ਸ਼ੀਸ਼ੇ ਪਰ, ਐਂ ਲੱਗਦਾ ਜਿੱਦਾਂ ਪੱਥਰ ਵੱਜਦੇ ਹੁੰਦੇ। ਮੀਂਹ ਬਹੁਤ ਜ਼ੋਰ ਦਾ ਹੈ ਜੀ, ਤੇਜ਼ ਪੈ ਰਿਹਾ ਪੂਰਾ। ਵਾਈਪਰ ਪੂਰੇ ਛੱਡੇ ਵੇ ਆ ਫੁੱਲ। ਤੇ ਦੇਖ ਸਕਦੇ ਆ ਤੁਸੀਂ ਮੀਂਹ ਦੀ ਕਿੱਡੀ ਕਿੱਡੀ ਮੋਟੀ ਕਣੀ ਆ। ਚਲੋ ਮਾਲਕ ਨੇ ਕਿਰਪਾ ਕਰਤੀ ਭਾਈ ਫਸਲਾਂ ਨੂੰ ਐਤਕੀ, ਜੀਰੀਆਂ ਜੂਰੀਆਂ ਨੂੰ, ਹਨਾ। ਬਿਮਾਰੀ ਠਮਾਰੀ ਧੋ ਹੋ ਜਾਂਦੀ ਆ ਚੰਗੀ ਤਰ੍ਹਾਂ। ਇੰਨਾ ਤਾਂ ਸਪਰੇਅ ਨਹੀਂ ਕੰਮ ਕਰਦੀ ਜਿੰਨਾ ਮੀਂਹ ਕੰਮ ਕਰ ਜਾਂਦਾ। ਤੇ ਤੇਲਾ ਤੂਲਾ ਹੁਣ ਜਿਹੜੀਆਂ ਵੀ ਬਿਮਾਰੀਆਂ ਜੀਰੀ ਨੂੰ ਲੱਗਣੀਆਂ ਦੀਆਂ, ਉਹਨਾਂ ਤੇ ਖਰਚਾ ਬਚ ਜੂਗਾ ਇੱਕ ਤਾਂ। ਇੱਕ ਸਪਰੇਆਂ ਦਾ ਚਲੋ ਹੈ ਤਾਂ ਉੱਦਾਂ ਨੁਕਸਾਨ ਹੀ ਆ ਸਰੀਰ ਨੂੰ, ਹਨਾ, ਉਹੀ ਚੀਜ਼ ਆਪਾਂ ਨੇ ਖਾਣੀ ਹੁੰਦੀ ਆ। ਤੇ ਉੱਧਰ ਨੂੰ ਵੀ ਫਾਇਦਾ, ਇਹ ਦੁਵੱਲੇ ਨੂੰ ਫਾਇਦਾ ਹੋ ਗਿਆ ਮਾਲਕ ਦੀ ਕਿਰਪਾ ਨਾਲ। ਇੱਕ ਤਾਂ ਆਪਣਾ ਖਰਚਾ ਬਚ ਗਿਆ ਜ਼ਿਮੀਂਦਾਰਾਂ ਦਾ। ਖਰਚਾ ਤਾਂ ਪਰ ਐਂ ਆ ਵੀ ਜੇ ਪੈ ਗਿਆ ਫਿਰ ਤਾਂ ਕਰਨੀ ਓ ਪੈਣੀ ਆ। ਚਲੋ ਫਿਲਹਾਲ ਤਾਂ ਐਤਕੀ ਉੱਦਾਂ ਇੱਕ ਗੱਲ ਹੈ, ਸਾਡੇ ਏਰੀਏ 'ਚ ਜਿੱਦਾਂ ਹੁਣ ਇੰਜਣਾਂ ਉਂਜਣਾਂ ਵਾਲੀਆਂ ਜੀਰੀਆਂ ਜਿਨ੍ਹਾਂ ਨੇ ਲਾਈਆਂ ਹੋਈਆਂ ਦੀਆਂ ਜੀ, ਇੰਜਣਾਂ ਵਾਲੀਆਂ ਜੀਰੀਆਂ ਨੂੰ ਫਾਇਦਾ ਹੋ ਗਿਆ। ਲੈ ਵੀ ਮਿੱਤਰਾ, ਤੁਹਾਨੂੰ ਲਿਆਂਦੇ ਅੱਜ ਬ੍ਰੈਡ ਖਾਣੇ ਨੂੰ। ਹੈਂ?
ਮੌਸਮ ਠੰਡਾ ਹੋਇਆ ਹੋਇਆ ਵਧੀਆ।
ਮੌਸਮ ਵਧੀਆ ਤਾ, ਮੈਂ ਕਿਹਾ ਚੱਲ ਕੁਛ ਲੈ ਚੱਲਦੇ ਆ ਜਾਂਦੇ ਜਾਂਦੇ। ਤੇ ਉਹਨਾਂ ਕੋਲ ਦੋ ਪਨੀਰ ਵਾਲੇ ਦੇਖਦੇ ਅੱਜ ਚੈੱਕ ਕਰਕੇ ਮੰਮੀ, ਇੱਕ ਦੂਏ ਤੇ ਉਹਨਾਂ ਕੋਲ, ਇਹ ਪਨੀਰ ਵਾਲੇ ਆ। ਮੈਂ ਕਿਹਾ ਚੱਲ ਪਨੀਰ ਵਾਲੇ ਹੀ ਕਰਦੇ ਹਾਂ, 10 ਰੁਪਏ ਦਾ ਫਰਕ ਤਾਂ ਦੂਏ ਨਾਲੋਂ।
ਸਮੋਸੇ ਤਾਂ ਰੋਜ਼ ਖਾਂਦੇ ਆ।
ਸਮੋਸੇ ਉਹ ਸਵਾਦ ਜਿਹੇ ਨਹੀਂ ਲੱਗਦੇ, ਹਨਾ?
ਲੱਗਦੇ ਨਹੀਂ, ਇੰਨੀ ਗੱਲ ਨਹੀਂ ਬਣਦੀ।
ਹਾਂ, ਪਹਿਲਾਂ ਪਹਿਲਾਂ ਸਮੋਸਿਆਂ ਦਾ ਹੁੰਦਾ ਤਾਂ ਚਾਅ ਜਿਹਾ ਜ਼ਿਆਦਾ।
ਹੁਣ ਨਹੀਂ ਇੰਨਾ ਲੱਗਦਾ।
ਹੁਣ ਨਹੀਂ ਇੰਨੇ ਸਵਾਦ ਲੱਗਦੇ ਸਮੋਸੇ। ਹੁਣ ਤਾਂ ਕੁਛ ਅਲੱਗ ਜਿਹਾ, ਜਿੱਦਾਂ ਹੁਣ ਜ਼ਿਆਦਾ ਪਾੜਤਾ ਉਹ।
ਲੱਤ ਹੀ ਵੀ ਵਿਚਾਰੀ ਥੱਕੀ ਵੀ ਆ।
ਹਾਂ।
ਸਵੇਰ ਦੀ ਆ ਗਈ, ਆਈ ਆ ਸਾਜਰੇ।
ਹਾਂ, ਹਾਂ, ਹਾਂ।
ਉਹ ਵੀ ਥੱਕੀ ਪਈ ਆ, ਹੁਣ ਵੀ ਪਈ ਆ, ਜਸਮੀਨ ਵੀ ਢਿੱਲੀ ਆ, ਮੈਂ ਵੀ ਢਿੱਲੀ ਆ।
ਸਾਰੇ ਹੀ ਉਲਝੇ ਵੇ ਆ।
ਸਾਰੇ ਉਲਝੇ ਪਏ, ਉਧਰ ਨੂਰ ਨੂੰ ਬੁਖਾਰ ਹੋ ਗਿਆ।
ਨੂਰ ਉਲਝ ਗਈ। ਸਾਰੇ ਹੀ ਉਲਝ ਗਏ ਜੀ।
ਮੀਂਹ ਫੜਾਇਆ ਮਾੜਾ ਜਿਹਾ, ਪਾਪਾ ਵੀ ਉਲਝਿਆ ਪਿਆ, ਸਾਰੇ ਹੀ ਉਲਝੇ ਪਏ ਆ, ਦੁਬਾਰਾ ਫੇਰ ਉਲਝ ਗਏ।
ਮੌਸਮ ਚੇਂਜ ਹੁੰਦਾ ਨਾ, ਮੌਸਮ ਕਰਕੇ ਆ।
ਅੱਜ ਮੀਂਹ ਹੁਣ ਕੱਲ੍ਹ ਦਾ ਲੱਗਿਆ ਵਾ, ਮੌਸਮ ਚੇਂਜ ਹੋਣ ਲੱਗ ਜਾਣਾ ਹੁਣ ਬਸ।
ਲਓ ਭਾਈ, ਕਰੋ ਚੈੱਕ।
ਲਓ ਜੀ, ਮੀਂਹ ਫੇਰ ਆ ਗਿਆ ਬਾਹਰ।
ਮੀਂਹ ਤਾਂ ਕੱਦਾ ਹੀ ਪੈ ਰਿਹਾ।
ਮੀਂਹ ਤਾਂ ਅੱਜ ਸਵੇਰ ਦਾ ਹੀ ਪੈ ਰਿਹਾ।
ਆਉਂਦਾ ਦੁਬਾਰਾ ਦੁਬਾਰਾ।
ਤੇ ਲਓ ਜੀ, ਬ੍ਰੈਡ ਹੁਣ ਆਪਣੇ ਰੈਡੀ ਆ। ਹੈਂ?
ਚਟਨੀ ਬਹੁਤ ਮਿੱਠੀ ਹੁੰਦੀ ਨੇ।
ਚਟਣੀ ਦਾ ਫਿਰ ਮੰਮੀ, ਊਂ ਪਨੀਰ ਵਾਲਾ ਇੱਕ ਗੱਲ ਆ, ਪਨੀਰ ਮੈਂ ਕਹਿੰਦਾ ਸਾਰੇ 'ਚ ਹੀ ਪਾਇਆ ਵਾ, ਹਨਾ?
ਬਹੁਤ ਵਧੀਆ ਬਣੇ।
ਵਧੀਆ ਬਣੇ ਵੇ ਆ।
ਬਹੁਤ ਵਧੀਆ।
ਪਨੀਰ।
ਸਮੋਸੇ ਸਮੂਸੇ ਨਹੀਂ ਯਾਰ ਹੁਣ ਖਾਣ ਨੂੰ ਐਡਾ ਦਿਲ ਕਰਦਾ।
ਸਮੋਸੇ ਦਾ ਹੁਣ ਉਹੀ ਗੱਲ ਆ ਨਾ, ਜਦ ਪੜ੍ਹਦੇ ਪੁੜਦੇ ਤੇ ਜਦ ਖਾ ਹੋ ਜਾਂਦੇ ਤੇ ਸਮੋਸੇ, ਹੁਣ ਨਹੀਂ ਦਿਲ ਕਰਦਾ ਸਮੋਸੇ ਖਾਣ ਨੂੰ। ਤੇ
ਇਹ ਵਧੀਆ ਸਮੋਸੇ ਨਾਲ।
ਹਾਂ, ਸਮੋਸਿਆਂ ਨਾਲੋਂ ਇਹ ਠੀਕ ਆ।
ਵਧੀਆ ਹੈ ਨਾ।
ਬਿਲਕੁਲ।
ਅਲੱਗ ਜੀ ਚੀਜ਼ ਹੋ ਜਾਂਦੀ ਨਾਲੇ।
ਅਲੱਗ ਜੀ, ਹਾਂ। ਉਹ ਮੈਂ ਵੀ ਲੱਗਿਆ ਤਾਂ ਮੈਂ ਸਮੋਸੇ ਹੀ ਕਰਾਉਣ ਤਾਂ, ਫੇਰ ਉਹਨੇ ਨਾ ਆਹ ਪਨੀਰ ਵਾਲੇ ਪਏ ਤੇ ਉਹ ਕਰੇ ਵੇ ਥੋੜ੍ਹੇ ਜਿਹੇ ਸਾਈਡ ਪਰ ਨੂੰ। ਮੈਂ ਕਿਹਾ ਉਹ ਆਹ ਬ੍ਰੈਡ, ਮੈਂ ਕਿਹਾ ਇਹ, ਕਹਿੰਦਾ ਜੀ ਇਹ ਪਨੀਰ ਵਾਲੇ ਆ, ਦੂਏ ਕਹਿੰਦਾ ਸਿੰਪਲ ਆ, ਦੂਏ ਉਹਦੇ ਵਾਲੇ ਆਲੂ ਪਾਏ ਵੇ ਹੁੰਦੇ ਜਿਹੜਿਆਂ 'ਚ।
ਅੱਛਾ।
ਮੈਂ ਕਿਹਾ ਯਾਰ ਚੱਲ ਆਹ ਲੈ ਕੇ ਚੱਲਦੇ ਹਾਂ ਅੱਜ, ਪਹਿਲੀ ਵਾਰ ਦੇਖਦੇ ਹਾਂ ਚੀਜ਼ ਛੱਕ ਕੇ ਪਨੀਰ ਵਾਲੀ। ਇਹ ਮੈਨੂੰ ਲੱਗਦਾ ਉਹਨਾਂ ਨੇ ਹੁਣ ਸ਼ੁਰੂ ਕਰੇ ਸ਼ਾਇਦ ਪਨੀਰ।
ਖਾਲਸਾ ਵਾਲਿਆਂ ਨੇ?
ਹਾਂ।
ਨਹੀਂ, ਹੈਗੇ ਤੇ ਪਹਿਲਾਂ ਵੀ।
ਹੈਗੇ ਤੇ?
ਹਾਂ, ਹੈਗੇ ਤੇ।
ਤੇ ਉਹ ਮੈਂ ਨਹੀਂ ਕਦੇ ਪਹਿਲਾਂ ਗੌਰ ਕਰੀ। ਮੈਂ ਕਿਹਾ ਚੱਲ ਫਿਰ ਪਨੀਰ ਵਾਲੀ ਹੀ ਕਰ।
ਚੀਜ਼ ਵਧੀਆ ਹੁੰਦੀ ਇਹਨਾਂ ਦੀ ਵੈਸੇ।
ਚੀਜ਼ ਇੱਕ ਨੰਬਰ ਹੁੰਦੀ ਇਹਨਾਂ ਦੀ।
ਬਹੁਤ ਵਧੀਆ ਹੁੰਦੀ।
ਤੇ ਮੰਮੀ ਨੂੰ ਖੰਘ ਹੋ ਗਈ ਜੀ।
ਖੰਘ ਕਾਹਨੂੰ, ਸੁੱਕੀ ਖੰਘ ਹੈ, ਗਲ ਤੇ ਉੱਠ ਜਾਂਦੀ ਹੈ।
ਖੰਘ ਦਾ ਦੱਸਿਓ ਜੀ ਕੋਈ ਦੇਸੀ ਨੁਸਖਾ ਹੋਵੇ ਕਿਸੇ ਕੋਲ। ਸੁੱਕੀ ਖੰਘ ਉੱਠੀ ਜਾਂਦੀ ਗਲ ਜੇ ਵਿੱਚ ਤੇ।
ਇੰਨੀ ਉੱਠਦੀ ਹੈ। ਅੱਖਾਂ 'ਚ ਪਾਣੀ ਕੱਢਦੀ।
ਉਹ ਮੰਮੀ, ਉਹ ਜਿਹੜਾ ਆਦਾ ਜਿਹਾ ਬਣਾ ਕੇ ਖਾਂਦੇ, ਉਹ ਕਰਦੇ ਹੁੰਦੇ ਆ, ਆਦਾ ਨਹੀਂ?
ਸ਼ਹਿਦ ਵਿੱਚ?
ਹਾਂ।
ਉਹ ਦੇਖਦੀ ਲੈ ਕੇ।
ਉਹ ਵੀ ਠੀਕ ਰਹਿੰਦਾ, ਹਨਾ?
ਉਹ ਲੈ ਕੇ ਦੇਖਦੀ ਆ।
ਹਾਂ।
ਜੇ ਤਾਂ ਉਹ ਠੀਕ ਹੋਈ ਉਹ ਵੀ। ਮੈਂ ਦਵਾਈ ਲਿਆਂਦੀ ਤੇ ਖੈਰਾਬਾਦ ਤੇ। 1 ਰੁਪਈਏ ਦਾ ਫਰਕ ਨਹੀਂ ਪਿਆ।
ਹਾਂ। ਤੂੰ ਅਗਲੇ ਦੀ ਮਸ਼ਹੂਰੀ ਕਰ ਦੇ ਵਿੱਚ।
ਹੋਰ ਕਿਆ? ਉਹ ਠੀਕ ਤੇ ਫਰਕ ਹੀ ਨਹੀਂ ਪਿਆ।
ਚੱਲ।
ਉਹ ਨਹੀਂ, ਗੱਲ ਏਦਾਂ ਵੀ ਆ ਨਾ ਵੀ ਹਰੇਕ ਬੰਦੇ ਨੂੰ ਹਰੇਕ ਡਾਕਟਰ ਦੀ ਦਵਾਈ ਲੱਗਦੀ ਵੀ ਨਹੀਂ।
ਲੱਗਦੀ ਨਹੀਂ, ਹਾਂ। ਹੁਣ ਮੰਮੀ ਨੂੰ ਲੱਗੀ ਵੀ ਬਰਮਾਨੰਦ ਦੀ।
ਬਰਮਾਨੰਦ ਦੀ।
ਹਾਂ।
ਮੈਨੂੰ ਲੱਗੀ ਵੀ ਆ ਗਾਲੜੇ ਦੀ ਉਹ।
ਹਾਂ।
ਮੈਨੂੰ ਰਾਮੇ ਗਾਲੜੇ ਦੇ ਆਉਂਦਾ।
ਸਹੀ ਗੱਲ ਆ।
ਏਦਾਂ ਹਰੇਕ ਬੰਦੇ ਨੂੰ ਹਰੇਕ ਬੰਦੇ ਦੀ ਦਵਾਈ
ਲੱਗਦੀ।
ਤਾਂ ਮੈਨੂੰ ਕਹਿ ਦਿੰਦਾ।
ਹਾਂ।
ਘੁੰਮ ਆਈ।
ਹਾਂ।
ਘੁੰਮ ਲਈ।
ਹਾਂ।
ਡਾਕਟਰ ਕੋਲ ਫਿਰ ਆਈ।
ਹਾਂ।
ਹੁਣ ਜੇ ਨਹੀਂ ਠੀਕ ਹੋਈ ਨਾ, ਹੁਣ ਆਈਂ ਮੇਰੇ ਕੋਲ।
ਹਾਂ, ਉਹ ਉਹਨੂੰ ਵੀ ਮੰਮੀ ਕੁਛ ਆਈਡੀਆ, ਜਿਹੜੇ ਪੁਰਾਣੇ ਸਮਝ ਲਓ ਉਹ ਆ ਨਾ ਕਸਟਮਰ, ਆਪਣੇ ਮਰੀਜ਼ ਕਹਿ ਲਓ, ਉਹਨਾਂ ਨੂੰ ਡਾਕਟਰਾਂ ਨੂੰ ਵੀ ਭੇਤ ਹੁੰਦਾ ਵੀ ਭਾਈ ਇਹਨੂੰ ਆਹ ਦਵਾਈ ਸੈੱਟ ਬਹਿੰਦੀ ਆ।
ਹਾਂ।
ਡਾਕਟਰ ਵੀ ਭੇਤ ਪਾ ਲੈਂਦੇ ਆ।
ਪੈਨਸਲੀਨ ਦਾ ਟੀਕਾ ਨਹੀਂ ਖਬਰਾ ਮੈਨੂੰ।
ਹੈਂ?
ਪੈਨਸਲੀਨ ਦਾ ਟੀਕਾ ਹੁੰਦਾ ਜਿਹੜਾ।
ਹਾਂ।
ਮੈਨੂੰ ਨਹੀਂ ਖਬਰਾ।
ਅੱਛਾ, ਉਹ ਅਲਰਜੀ ਤੇ ਹੁੰਦਾ?
ਅਲਰਜੀ ਤੇ ਹੁੰਦਾ।
ਪੈਨਸਲੀਨ ਦਾ ਤਾਂ
ਪੈਨਸਲੀਨ ਦਾ ਹੁੰਦਾ, ਕਿਹੜਾ ਹੁੰਦਾ?
ਪੈਨਸਲੀਨ ਦਾ ਤਾਂ ਮੈਸਾਂ ਦੇ ਲੱਗਦਾ ਇੱਕ।
ਹੋਰ ਹੁੰਦਾ ਹੋਣਾ।
ਹੋਰ ਹੁੰਦਾ ਹੋਣਾ ਕੋਈ।
ਉਹ ਮੈਨੂੰ ਖਬਰ ਨਹੀਂ ਹੈ।
ਅੱਛਾ।
ਦੋ ਵਾਰ ਲੱਗਿਆ, ਦੋ ਵਾਰ ਚ ਉਲਝ ਗਈ।
ਠੀਕ ਆ, ਠੀਕ ਆ।
ਹੋਰ?
ਮੀਂਹ ਫੇਰ ਆ ਗਿਆ ਬਾਹਰ ਪੂਰਾ।
ਮੀਂਹ ਪੂਰਾ ਲੱਗਿਆ ਹੋਇਆ ਜੀ, ਜ਼ੋਰ ਦਾ ਫੇਰ ਲੱਗ ਗਿਆ ਬਾਹਰ।
ਯਾਰ, ਕੱਲ੍ਹ ਦਾ ਹੀ ਪੈਂਦਾ ਮੀਂਹ।
ਕੱਲ੍ਹ ਦਾ ਹੀ ਲੱਗਿਆ ਹੋਇਆ ਮੀਂਹ ਤਾਂ ਪੈਣ ਪੂਰਾ। ਆਹ ਸ਼ੀਸ਼ਾ ਮੰਮੀ ਆਪਣਾ ਸਾਫ਼ ਜਿਹਾ ਕਰਨੇ ਵਾਲਾ ਹੋ ਗਿਆ ਬਾਹਰ ਤੇ।
ਹਾਂ, ਮੱਖੀਆਂ ਆ ਗਈਆਂ।
ਮੱਖੀਆਂ ਜਿਹੀਆਂ ਕਰਕੇ, ਹਨਾ?
ਅੰਦਰ ਵੜ ਜਾਂਦੀਆਂ ਪਰਦੇ ਵਿੱਚ ਨੂੰ।
ਆਹੋ, ਅੰਦਰ ਜਿਹੜੀ ਵੜ ਗਈ ਨਿਕਲ ਹੁੰਦਾ ਨਹੀਂ ਆ।
ਫਿਰ ਉੱਥੇ ਹੀ ਮੱਖੀਆਂ ਆ ਜਾਂਦੀਆਂ ਫਿਰ।
ਹਾਂ, ਮੱਖੀਆਂ ਦਾ ਵੀ ਭਾਈ ਕਿਆ ਕਰੀਏ।
ਕੁਛ ਕੀੜੀਆਂ ਪੈ ਜਾਂਦੀਆਂ ਨੇ ਇੱਧਰ ਦੀ ਪਾਸੇ।
ਹੋਰ ਤੇਰਾ ਬ੍ਰੈਡ ਦਾ ਕਈ ਆ। ਪਾਪਾ ਜੀ ਸਾਡੇ ਸੁੱਤੇ ਪਏ ਆ ਤੇ ਸਾਰੇ ਹੀ ਸੁੱਤੇ ਪਏ ਆ।
ਉਹ ਵੀ ਸੁੱਤੀ ਪਈ, ਜਸਮੀਨ ਵੀ। ਆਪਣੀ ਵੀ ਸੁੱਤੀ ਪਈ।
ਮੰਮੀ ਨੂੰ ਵੀ ਮੈਂ ਠਾ ਲਿਆ ਆ ਕੇ।
ਹੋਰ ਮੈਂ ਵੀ ਪੈਣ ਲੱਗੀ ਵੀ ਸੀ। ਸਰੀਰ ਵੀ ਠੀਕ ਹੈਗਾ।
ਹਾਂ।
ਪਏ ਲਵਾਂ।
ਬਿਲਕੁਲ, ਬਿਲਕੁਲ। ਉਹ ਵੀ ਹੁਣ ਛਕੀਏ ਹੈਂ?
ਹੈਵੀ ਹੁੰਦੇ ਨਾ ਬਹੁਤ ਪਰ। ਪਨੀਰ ਵਾਲੇ ਹੈਵੀ ਹੋ ਜਾਂਦੇ ਬਹੁਤ। ਦੋ ਹੀ ਬਸ ਕਰਾ ਦਿੰਦੇ ਆ।
ਹਾਂ, ਹੈ ਤਾਂ ਹੈਵੀ ਆ। ਉਹ ਪਨੀਰ ਖਾਸਾ ਪਾਇਆ ਵਾ ਨਾ ਵਿੱਚ, ਮਾੜਾ ਮੋਟਾ ਨਹੀਂ ਹੈਗਾ, ਸਾਰੇ 'ਚ ਪਨੀਰ ਆ। ਜਾਂ ਤਾਂ ਹੋਵੇ ਥੋੜਾ ਬਹੁਤਾ, ਫਿਰ ਤਾਂ ਚੱਲ ਉਹ ਹੋ ਜਾਂਦਾ, ਬੰਦੇ ਨੂੰ ਖਪ ਜਾਂਦਾ। ਤਾਂ ਸਾਰੇ 'ਚ ਪਨੀਰ ਪਾਇਆ ਵਾ। ਹਾਂ। ਚੱਲ ਵਧੀਆ, ਇਹੋ ਜਿਹੇ ਦੋ ਖਾਧੇ ਵੀ ਹੋਵੇ, ਸਾਰੀ ਦਿਹਾੜੀ ਨਹੀਂ ਭੁੱਖ ਲੱਗਦੀ।
ਹਾਂ, ਸਾਰੀ ਦਿਹਾੜੀ ਪਾ।
ਹਾਂ, ਠੀਕ ਹੈ, 25 ਰੁਪਏ ਦਾ ਕੋਈ ਜ਼ਿਆਦਾ ਨਹੀਂ।
ਨਹੀਂ, ਵਧੀਆ ਹੈ।
25 ਰੁਪਏ ਨੂੰ ਕਿਆ ਮਹਿੰਗਾ।
ਸਮੋਸਾ ਕਿੰਨੇ ਦਾ?
ਸਮੋਸਾ 15 ਦਾ।
ਸਮੋਸਾ ਨਹੀਂ, ਉਹਨਾਂ ਕੋਲ ਘੱਟ ਆ।
ਹਾਂ,
ਉਹਨਾਂ ਕੋਲ ਮੈਨੂੰ ਲੱਗਦਾ 8 ਕੁ ਰੁਪਏ ਦਾ ਸ਼ਾਇਦ।
ਉਦਾਂ ਦਾ 15 ਦਾ ਦਿੰਦੇ ਬਾਹਰ ਨਾ।
ਬਾਹਰ 15 ਦਾ ਸਾਰਿਆਂ ਕੋਲ। ਉਹਨਾਂ ਦੇ ਮੰਮੀ ਆਰਡਰ ਹੀ ਬਹੁਤ ਲੱਗਦੇ।
ਅੱਛਾ, ਹਾਂ।
ਉਹਨਾਂ ਦੇ ਹੁਣ ਵੀ ਮੈਂ ਕਹਿੰਦਾ ਵੀਡੀਓ 'ਚ ਮੈਂ ਦੇਖੇ ਉੱਥੇ ਘੱਟੋ ਘੱਟ ਵੀ ਛੇ ਸੱਤ ਲਿਫਾਫੇ ਸਮੋਸਿਆਂ ਦੇ ਭਰੇ ਵੇ ਤੇ। ਜੇ 10 ਸਮੋਸੇ ਇੱਕ ਲਿਫਾਫੇ 'ਚ ਲਾਈਏ, 10 ਤਾਂ ਆਰਾਮ ਗੈਲ ਪੈ ਜਾਂਦੇ। ਤਾਂ 60-70 ਸਮੋਸੇ ਉਹਨਾਂ ਦੇ ਪੈਕ ਹੋਏ ਪਏ ਤੇ ਜਿਹੜੇ ਜਾਣੇ ਤੇ ਉਹਨਾਂ ਦੇ ਹੁਣ।
60-70 ਸਮੋਸੇ ਹੋ ਗਏ।
ਜਾਣੀ ਹਾਂ, ਇਦਾਂ ਹੈ ਵੀ ਉਹਨਾਂ ਦਾ ਕੰਮ ਆਰਡਰ ਵਾਲਾ ਜ਼ਿਆਦਾ।
ਜਿਹੜੀ ਚੀਜ਼ ਵਧੀਆ ਬਣਾਉਂਦੇ ਆ ਨਾ, ਉਹਦੀ ਚੀਜ਼ ਵਿਕਦੀ ਵੀ ਜ਼ਿਆਦਾ, ਨਾਲੇ ਰੇਟ ਘੱਟ ਹੁੰਦਾ।
ਰੇਟ, ਹਾਂ, ਨਹੀਂ, ਰੇਟ ਉਹਨਾਂ ਦਾ ਜਾਇਜ਼ ਆ। ਨਜਾਇਜ਼ ਨਹੀਂ ਕਰਦੇ, ਰੇਟ ਜਾਇਜ਼ ਹੀ ਆ ਉਹਨਾਂ ਦਾ। ਤੇ ਚਲੋ ਫਿਰ ਹੁਣ ਛਕ ਲਈਏ ਜੀ ਬ੍ਰੈਡ। ਹੈਂ?
ਤਾਂ ਹੀ 25 ਰੁਪਏ ਦਾ ਫਿਰ ਘੱਟ ਹੈ, ਨਹੀਂ ਤਾਂ
ਨਹੀਂ, ਆਹ ਵਾਲਾ ਬ੍ਰੈਡ ਜੇ ਆਪਾਂ ਕਿਤੇ ਕਿਸੇ ਉਹਦੇ ਕੋਲ ਖਾਈਏ, ਮੰਨ ਲਓ ਜਿਹੜੀ ਹੁਣ ਦੁਕਾਨ, ਉਹਨਾਂ ਦਾ ਤਾਂ ਹੁਣ ਥੋਕ ਜੇ ਕਰਕੇ ਨਾ ਉਹਨਾਂ ਨੇ ਆਰਡਰਾਂ ਦਾ ਕੰਮ ਜ਼ਿਆਦਾ ਆਉਂਦਾ, ਉਹਨਾਂ ਕਰਕੇ ਤਾਂ ਘੱਟ ਆ। ਜੇ ਕਿਸੇ ਆਮ ਦੁਕਾਨ 'ਤੇ ਆਹ ਛਕਣੇ ਹੋਵੇ ਨਾ, ਘੱਟੋ ਘੱਟ 50 ਰੁਪਏ ਦਾ ਬ੍ਰੈਡ ਮਿਲਣਾ ਇਹ।
ਹੋਊਗਾ।
10 ਰੁਪਏ ਦਾ ਤਾਂ ਅਗਲੇ ਨੇ ਵਿੱਚ ਪਨੀਰ ਹੀ ਪਾਇਆ ਵਾ।
ਹਾਂ।
ਠੀਕ ਹੈ ਨਾ? ਹਾਂ। ਨਹੀਂ, ਆਏਂ ਆ ਵੀ ਵਧੀਆ ਚੀਜ਼ ਬਣਾਈ ਵੀ ਇੱਕ ਨੰਬਰ। ਤੇ ਕਿਤੇ ਕਿਸੇ ਦਿਨ ਬਣਾ ਕੇ ਦੇਖੂੰਗੇ, ਪੂਰੇ ਬ੍ਰੈਡ ਦੇ ਵਿੱਚ ਨਾ ਉਹਨਾਂ ਨੇ ਪਨੀਰ ਦਾ ਟੁਕੜਾ ਰੱਖ ਕੇ ਇਹ ਫਿਰ ਮੈਨੂੰ ਲੱਗਦਾ ਪਹਿਲਾਂ ਵੱਢ ਲਿਆ ਹੋਣਾ ਜਾਂ ਫਿਰ, ਹਾਂ, ਪਹਿਲਾਂ ਵੱਢ ਕੇ ਆਏ ਆ, ਵਿੱਚ ਤੱਕ ਤੇਲ ਰਚ ਜਾਂਦਾ।
ਪਾ ਕੇ, ਲਾਗਾਂ ਨੂੰ ਉਹ ਚ ਲਬੇੜ ਕੇ ਤਾਂ ਬੇਸਣ।
ਹਾਂ। ਬੇਸਣ ਚ, ਹਾਂ। ਬਣਾਉਂਗੇ ਕਿਸੇ ਦਿਨ ਘਰਾਂ ਪਨੀਰ ਵਾਲੇ ਬ੍ਰੈਡ, ਵਧੀਆ ਲੱਗਦੇ ਆ। ਹੁਣ ਲਓ ਜੀ ਬਾਈ, ਹੁਣ ਮਾੜਾ ਜਿਹਾ ਮੀਂਹ ਦਬਿਆ ਹੈਂ, ਹੁਣ ਹਵਾ ਚੱਲ ਪਈ ਤੇ ਦੇਖੋ ਸ਼ਾਇਦ ਹੁਣ ਨਿੰਬਲ ਹੋਏ ਜਾਵੇ। ਚੁਆਈ ਲੱਗੇ ਹੋਏ ਆ ਜੀ ਕਰਨ ਮੱਝਾਂ ਦੀ। ਤੇ ਆਹ ਜੀਰੀ ਦੇਖੋ ਐਨ ਸੁਥਰੀ ਹੈ ਨਾ, ਜਿੱਦਾਂ ਹੁਣ ਮੰਨ ਲਓ ਮੀਂਹ ਪੈ ਗਿਆ ਭਾਈ, ਐਨ ਬਿਮਾਰੀ ਠਮਾਰੀ ਧੋ ਹੋ ਜਾਂਦੀ ਆ। ਪਰ ਜ਼ਿਆਦਾ ਹਵਾ ਨਾ ਚੱਲੇ, ਕਿਉਂਕਿ ਹੁਣ ਇਹ ਨਿੱਸਰਦੀ ਆ ਨਾ, ਇਹ ਨਿੱਸਰੇ ਜਦ ਹੁਣ ਇਹਦੇ 'ਚ ਦੁੱਧ ਜਿਹਾ ਹੁੰਦਾ, ਹਜੇ ਦਾਣਾ ਤਾਂ ਚਲੋ ਪਿਆ ਨਹੀਂ ਚੰਗੀ ਤਰ੍ਹਾਂ, ਫਿਰ ਨਾ ਇੱਕ ਦੂਏ ਨਾਲ ਛੱਟਾ ਵੱਜ ਵੱਜ ਕੇ ਖਰਾਬ ਹੋ ਜਾਂਦੀ ਹੈ ਜੀ, ਫਿਰ ਦੁੱਧ ਜਿਹਾ ਨਿਕਲ ਜਾਂਦਾ ਏ।
ਇੱਕ ਤਾਂ ਦਾਣਾ ਕਾਲਾ ਹੋ ਜਾਂਦਾ, ਇੱਕ ਝਾੜ ਤੋੜ ਜਾਂਦੀ ਜੀਰੀ, ਜ਼ਿਆਦਾ ਹਵਾ ਚੱਲਣ ਦਾ ਵੀ ਨੁਕਸਾਨ ਹੈ। ਤੇ ਲਓ ਜੀ, ਬਾਕੀ ਹੁਣ ਚੁਆਈ ਟਾਈਮ ਆ, ਮੱਝਾਂ ਲੱਗੇ ਵੇ ਚੋਣ, ਉਹ ਬਾਈ ਬੈਠਾ ਇੱਧਰ, ਮੈਂ ਛੱਡੀ ਵੀ ਕੱਟੀ। ਤੇ ਕੱਖ ਲਿਆਂਦੇ ਜੀ, ਕੱਖ ਬਹੁਤ ਔਖੇ ਲਿਆਂਦੇ ਵੱਢ ਕੇ। ਹਾਂ, ਮੀਂਹ ਪੈਂਦੇ 'ਚ ਸਾਰੀ ਦਿਹਾੜੀ ਮੀਂਹ ਹਟਿਆ ਨਹੀਂ ਅੱਜ। ਚਲੋ ਫਾਇਦਾ ਵੀ ਹੈ, ਪਰ ਕੰਮਕਾਰ ਨੂੰ ਥੋੜ੍ਹਾ ਜਿਹਾ ਔਖਾ ਵੀ ਲੱਗਦਾ ਕੰਮਕਾਰ ਕਰਨਾ ਮੀਂਹ ਕਣੀ 'ਚ, ਪਰ ਫਾਇਦਾ ਵੀ ਆ, ਫਾਇਦਾ ਬਹੁਤ ਜ਼ਿਆਦਾ ਬਾਈ ਫਸਲਾਂ ਨੂੰ, ਹਨਾ। ਲਓ ਵੀ ਮਿੱਤਰੋ, ਚੱਕ ਤੇ ਫੱਟੇ ਰੋਹਿਤ ਨੇ, ਹੈਂ, ਭਰਤੀ ਗੱਡੀ ਫਿਰ। ਆਹ ਫਾਇਦਾ ਦੇਖੋ ਰੇਹੜੀ ਦਾ, ਇੱਕ ਬੰਦਾ ਭਰ ਕੇ ਇਕੱਲਾ ਹੀ ਬੰਦਾ ਜਾ ਕੇ ਸਿੱਟ ਜਾਂਦਾ। ਟੋਕਰੀ ਪਹਿਲਾਂ ਦੋ ਬੰਦੇ ਚਾਹੀਦੇ, ਇੱਕ ਬੰਦਾ ਭਰੂਗਾ, ਦੂਆ ਬੰਦਾ ਬੀਨੂਆ ਬੰਨੀ ਖੜਾ, ਉਹ ਸਿਰ ਪਰ ਚੱਕੂਗਾ। ਹੈਂ, ਫਿਰ ਚਕਾਉਣੇ ਨੂੰ ਵੀ ਟੋਕਰੀ ਦੋ ਜਣੇ ਚਾਹੀਦੇ, ਇੱਕ ਜਣੇ ਤੇ ਚੱਕ ਨਹੀਂ ਹੁੰਦੀ। ਤੇ ਅੱਜ ਮੀਂਹ ਕਰਕੇ ਰੋਹਿਤ ਦੀ ਵੀ ਥੋੜ੍ਹੀ ਜਿਹੀ ਹਾਲਤ ਵਿਚਾਰੇ ਦੀ ਗਿੱਲਾ ਹੋਇਆ ਪਿਆ। ਤੇ ਬਸ ਚਲੋ ਹੁਣ ਆ ਰਹਿ ਗਿਆ ਥੋੜ੍ਹਾ ਜਿਹਾ, ਇੱਕ ਗੇੜਾ ਹੋਰ ਲੱਗਣਾ, ਨਿਬੜ ਗਿਆ ਕੰਮ। ਔਰ ਇੱਕ ਹੋਰ ਗੱਲ, ਇਹਦੇ 'ਚ ਪੈਂਦਾ ਬਹੁਤ ਆ ਮਾਲ। ਹੁਣ ਦੋ ਟੋਕਰੀਆਂ ਹੋਣੀਆਂ ਘੱਟੋ ਘੱਟ ਇਹਦੇ 'ਚ ਪੈਣ ਚੰਗੀਆਂ। ਦੇਖ ਲਓ, ਆਰਾਮ ਨਾਲ ਲੈ ਗਿਆ ਬੰਦਾ ਇਕੱਲਾ ਹੀ। ਹਾਂ, ਉਹ ਉੱਥੇ ਜਾ ਕੇ ਪਲਟੀ ਮਾਰ ਦੇਣੀ। ਇੱਧਰ ਸਾਡੇ ਲੱਡੂ ਨੂੰ ਮਿਲੋ ਜੀ, ਲੱਡੂ ਆ ਗਿਆ ਸਾਡਾ ਆਪਣੇ ਨਾਨਕਿਆਂ ਤੇ। ਮਨਕੀਰਤ, ਹਾਂਜੀ। ਇਹ ਭਾਈ ਆਇਆ ਆਪਣੇ ਨਾਨਕਿਆਂ ਤੇ, ਅੱਜ ਥੱਕਿਆ ਹੋਇਆ ਏ, ਹੈਂ, ਸੌਂ ਲਿਆ ਅੱਜ ਦੁਪਹਿਰੇ ਰੱਜ ਕੇ। ਹਾਂਜੀ ਚਾਚੂ ਜੀ, ਹਾਂਜੀ। ਅੱਛਾ, ਦਾਦੂ ਨੂੰ ਬੁਲਾਉਂਦੀ ਆ। ਇੱਧਰ ਮਿਲੋ ਜੀ ਸਾਡੀ ਨੂਰ ਨੂੰ ਭਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਧਰ ਨੂੰ ਮੂੰਹ ਕਰਕੇ ਬੁਲਾ ਪੁੱਤ, ਇੱਧਰ ਨੂੰ, ਇੱਧਰ ਦੇਖ। ਓਏ ਨੂਰੇ, ਹੁਣ ਬੁਲਾ ਚਾਚਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੱਟੂ ਜਿਹਾ। ਵੀਰ ਜੀ ਆ ਗਿਆ ਤੇਰਾ? ਵੀਰ ਜੀ ਆ ਗਿਆ, ਵੀਰ ਜੀ। ਇਹਨੇ ਭਾਈ ਆਪਣੇ ਵੀਰ ਜੀ ਨੂੰ ਬਹੁਤ ਮਿਸ ਕਰਿਆ। ਕਹਿੰਦੀ, "ਮੇਰਾ ਵੀਰ ਜੀ ਕਿੱਥੇ ਗਿਆ?" ਹੈਂ, ਜਦ ਯਾਦ ਆ ਜਾਂਦਾ ਤਾਂ ਨਾ, ਫੇਰ ਇਹਦੇ ਬਹੁਤ ਔਖੀ ਸਾਂਭਣੀ ਪੈਂਦੀ ਤੀ ਫਿਰ। ਉਤਰਨਾ? ਲੈ ਤਾਰਾਂ ਫਿਰ। ਇਹ ਆ ਲੈ ਭਾਈ। ਕਿਹਦਾ ਬੋਕਰ ਆ ਇਹ?
ਕਾਕੇ ਦਾ। ਹੈਂ? ਕਾਕੇ ਦਾ?
ਤੂੰ ਚੱਪਲਾਂ ਕਿੱਥੇ ਤੇਰੀਆਂ ਪੁੱਤ? ਤਿਲਕ ਨਾ ਜਾਈਂ ਇੱਥੇ। ਮੱਟੂ ਜਿਹਾ। ਦੱਦੂ ਜਿਹਾ ਸਾਡਾ, ਦੱਦੂ ਜਿਹਾ। ਇਹ ਫੋਨ ਨੂੰ ਇਹ ਦੇਖੀ ਜਾਂਦਾ। ਹਾਂ। ਚਲੋ ਠੀਕ ਆ ਜੀ, ਹੁਣ ਮੀਂਹ ਫੇਰ ਲੱਗ ਗਿਆ, ਕਣੀਆਂ ਗਈਆਂ ਆਉਣ। ਹੈਂ, ਮੀਂਹ ਨੇ ਸੋਹਣੇ ਰੰਗ ਲਾਏ ਵੇ ਆ। ਫੇਰ ਚੜ੍ਹ ਗਈ ਪਾਪਾ ਕੋਲ ਆ ਕੇ। ਓਏ ਨੂਰੇ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਹੱਥ ਜੋੜ ਕੇ ਬੁਲਾਈ।
ਹੱਥ ਜੋੜ ਕੇ।
ਸਿਰ ਕਾਹਦੇ ਨਹੀਂ ਵਾਹਿਆ ਤੈਂ? ਚੁੰਡੀਆਂ ਖੋਲ੍ਹ ਲੈਂਦੀ ਆਪੇ ਰਪਟਾਂ। ਖਿਲਾਰੀ ਫਿਰਦੀ ਬਾਲ ਮੱਟੂ ਜੀ।
ਚੱਲ ਜਾ ਦਾਦੀ ਦੇ ਜਾ ਕੇ ਸਿਰ ਬੁਹਾ ਲਾ।
ਜਾ ਸਿਰ ਬੁਹਾ ਲਾ ਹੁਣ ਜਾ ਕੇ, ਜਾ।
ਹੈਂ?
ਵਾਹਿਆ ਬਾ ਨਹੀਂ ਪੁੱਤ, ਖੁੱਲ੍ਹਾ ਏ ਸਿਰ।
ਜਾ ਬੁਹਾ ਲਾ ਦਾਦੀ ਦੇ ਜਾ ਕੇ।
ਜਾ।
ਬੁਹਾਊਂਗਾ?
ਓਏ ਮੱਟੂ ਜੇ।
ਚੱਲ ਇੱਕ ਵਾਰੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ।
ਚੱਲੀਏ ਫਿਰ।
ਸਤਿ ਸ੍ਰੀ ਅਕਾਲ ਬੁਲਾ ਦੇ।
ਬੁਲਾ ਦੇ ਪੁੱਤ।
ਚੱਲ ਫਿਰ ਚੱਲੀਏ, ਸਤਿ ਸ੍ਰੀ ਅਕਾਲ ਬੁਲਾ ਦੇ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਨਿਬੇੜ ਲਈਏ ਕੰਮ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।